ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਸੋ ਅੱਜ ਦਾ ਵਲੌਗ ਅਸੀਂ ਲੈ ਕੇ ਆਏ ਹਾਂ ਜੀ ਅਲਸੀ ਦੀਆਂ ਪਿੰਨੀਆਂ। ਸੋ ਅੱਜ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਕਿ ਅਲਸੀ ਦੀਆਂ ਪਿੰਨੀਆਂ ਕਿਵੇਂ ਬਣਾਈਦੀਆਂ ਵਾ। ਸੋ ਦੋਸਤੋ, ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ। ਆਜੋ ਫਿਰ ਦੋਸਤੋ, ਸਭ ਤੋਂ ਪਹਿਲਾਂ ਆਪਾਂ ਵੇਸਣ ਨੂੰ ਗਰਮ ਕਰ ਲਿਆ, ਭੁੰਨ ਲਿਆ ਇਸ ਕੜਾਹੀ ਦੇ ਵਿੱਚ।
ਸਾਡੀ ਮੰਮੀ ਦਾ ਕਰਕੇ। ਭੁੰਨਿਆ।
ਤੇ ਕਈ ਦੇ ਵਿੱਚ ਆਟਾ ਪਾਉਂਦੇ ਆ, ਪਰ ਆਪਾਂ ਵਿੱਚ ਵੇਸਣ ਐਡ ਕੀਤਾ ਜੀ।
ਉਹ ਵੀ ਪੈਣ ਲੱਗੀ ਅਲਸੀ। ਅੱਠ ਨੌ ਸਾਲਾਂ ਦਾ।
ਹੁਣ ਆਪਾਂ ਵਿੱਚ ਐਡ ਕਰਾਂਗੇ ਜੀ ਅਲਸੀ। ਅਲਸੀ ਨੂੰ ਭੁੰਨਾਂਗੇ ਤੇ ਇਹਨੂੰ ਹਲਕੀ ਹਲਕੀ ਅੱਗ ਤੇ ਆਪਾਂ ਭੁੰਨਣਾ ਜੀ।
ਜਿੰਨੇ ਆਪਾਂ ਤੂੰ ਉਹਦਾ ਲਿਆ ਵਾ ਨਾ ਸੁਖਮਨ ਦਾ, ਉਹ ਤੋਂ ਵੱਡਾ ਨੰਬਰ ਲੈ ਲੈ ਇੱਕ।
ਤੇ ਜਦੋਂ ਇਹਦਾ ਰੰਗ ਲਾਲ ਹੋ ਜਾਏਗਾ, ਫਿਰ ਆਪਾਂ ਇਹਨੂੰ ਲਾਹ ਲੈਣਾ ਵਾ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ।
ਪਤਲਾ ਜਿਹਾ ਉਹ ਤਾਂ
ਹੋਰ ਵੀ ਚੀਜ਼ਾਂ ਵਿੱਚ ਐਡ ਹੋਣੀਆਂ ਵਾ, ਹੌਲੀ ਹੌਲੀ ਤੁਹਾਨੂੰ ਦਿਖਾਵਾਂਗੇ ਆਪਾਂ ਸਾਰੀਆਂ।
ਫੋਟੋ ਹੁਣੀ ਤੇ ਇੱਥੋਂ ਦਿਖਾ ਦੇ ਇਦਾਂ ਮੈਨੂੰ ਬੱਚਿਆਂ ਦੀ ਫੋਟੋ ਵਿਖਾ ਤੂੰ।
ਦੋਸਤੋ, ਅਲਸੀ ਨੂੰ ਹੁਣ ਆਪਾਂ ਪੰਦਰਾਂ ਤੋਂ ਵੀਹ ਮਿੰਟ ਇਦਾਂ ਹੀ ਭੁੰਨਾਂਗੇ ਤੇ ਜਦੋਂ ਰੰਗ ਥੋੜਾ ਲਾਲ ਹੋ ਜਾਊਗਾ ਤਾਂ ਫਿਰ ਆਪਾਂ ਇਸ ਨੂੰ ਉੱਤੋਂ ਉਤਾਰ ਲਾਂਗੇ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਹਲਕਾ ਹਲਕਾ ਰੰਗ ਚੇਂਜ ਹੋ ਰਿਹਾ ਤੇ ਹੋ ਗਿਆ, ਲਾਲ ਹੋ ਗਿਆ ਜੀ। ਤੇ ਆਪਾਂ ਇਹਨੂੰ ਅਜੇ ਥੋੜਾ ਜਿਹਾ ਹੋਰ ਪੰਜ ਕੁ ਮਿੰਟ ਹੋਰ ਥੋੜਾ ਜਿਹਾ ਰੈੱਡ ਕਰਾਂਗੇ। ਤੇ ਬੇਸਣ ਆਪਣਾ ਰੈਡੀ ਆ ਤੇ ਆਪਾਂ ਵਿੱਚ ਅਲਸੀ ਦਾ ਤੇਲ ਐਡ ਕਰਨਾ ਜੀ। ਉੱਦਾਂ ਵੈਸੇ ਕਈ ਦੇਸੀ ਘਿਓ ਪਾਉਂਦੇ ਆ, ਪਰ ਅਲਸੀ ਦਾ ਤੇਲ ਵੀ ਬੈਸਟ ਆ। ਤੇ ਅਲਸੀ ਦਾ ਤੇਲ ਅਲਸੀ ਬਣਾਉਣ ਲਈ ਵਧੀਆ ਵਾ, ਕਿਉਂਕਿ ਇਹਦਾ ਟੇਸਟ ਵਧੀਆ ਲੱਗਦਾ ਵਾ। ਅਲਸੀ ਨੂੰ ਦੋਸਤੋ ਆਪਾਂ ਉਤਾਰ ਲਿਆ, ਰੈੱਡ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਰੰਗ ਚੇਂਜ ਹੋ ਗਿਆ ਇਹਦਾ। ਥੋੜਾ ਜਿਹਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਨਾਲ ਹੀ ਆਪਾਂ ਵੇਸਣ ਦੇ ਵਿੱਚ ਐਡ ਕਰ ਦੇਣਾ ਵਾ। ਤੇ ਇਸ ਤੋਂ ਬਾਅਦ ਚ ਆਪਾਂ ਕਰਾਂਗੇ ਜੀ ਗੁੜ ਨੂੰ ਕਰ ਲਓ। ਉਸ ਤੋਂ ਬਾਅਦ ਵਿੱਚ ਆਪਾਂ ਗੁੜ ਦਾ ਗੁੜ ਨੂੰ ਆਪਾਂ ਗਰਮ ਕਰਾਂਗੇ, ਕਿਉਂਕਿ ਵਿੱਚ ਗੁੜ ਜਦੋਂ ਆਪਾਂ ਗਰਮ ਕੀਤਾ ਤੇ ਆਸਾਨੀ ਨਾਲ ਵਿੱਚ ਮਿਕਸ ਹੋ ਜਾਏਗਾ। ਦੋਸਤੋ, ਤੁਹਾਨੂੰ ਤਾਂ ਨਹੀਂ ਇਹਦੀ ਖੁਸ਼ਬੂ ਆਉਂਦੀ ਹੋਣੀ, ਪਰ ਮੈਨੂੰ ਇਹਦੀ ਹੌਲੀ ਹੌਲੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਆ। ਤੇ ਤੇ ਖੁਸ਼ਬੂ ਜਿੱਦਾਂ ਹੀ ਇਹਦੀ ਆਈ ਆ ਤੇ ਮੈਨੂੰ ਨਾਨਕਾ ਪਿੰਡ ਨਾਨੀ ਦੇ ਹੱਥਾਂ ਦੀਆਂ ਪਿੰਨੀਆਂ ਯਾਦ ਆ ਗਈਆਂ, ਕਿਉਂਕਿ ਖੁਸ਼ਬੂ ਟੱਚ ਜੁੜਿਆ ਪਿਆ ਕਿ ਜਦੋਂ ਨਾਨੀ ਜੀ ਬਣਾਉਂਦੇ ਹੁੰਦੇ ਸੀ ਤੇ ਅਸੀਂ ਖਾਂਦੇ ਹੁੰਦੇ ਸੀ, ਤੇ ਉਹ ਮੈਨੂੰ ਯਾਦ ਆ ਗਿਆ। ਤੇ ਕਿਉਂਕਿ ਤੇਲ ਵਿੱਚ ਐਡ ਕਰ ਲਿਆ ਅਲਸੀ ਦਾ ਤੇਲ ਆ ਜੀ। ਤੇ ਹੁਣ ਇਹਦੇ 'ਚ ਆਪਾਂ ਇੱਕ ਆਟੇ ਦੀ ਇੱਕ ਟਿੱਕੀ ਬਣਾ ਕੇ ਵਿੱਚ ਪਾਵਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਇਹਦੀ ਜਿਹੜੀ ਝੱਗ ਝੁੱਗ ਆਊਗੀ ਉੱਤੇ ਸਾਰੀ ਖਤਮ ਹੋ ਜਾਊਗੀ ਤੇ ਗਰਮ ਹੋ ਜਾਏਗਾ। ਟਿੱਕੀ ਪਾਤੀ ਆ ਤੇ ਇਹ ਆਪਾਂ ਕਿਉਂ ਪਾਈਦੀ ਆ ਉਹ ਤੁਹਾਨੂੰ ਮੰਮਾ ਦੱਸਣਗੇ।
ਇਹ ਅਸੀਂ ਤਦ ਪਾਈ ਦੀ ਆ ਵੀ ਇਹਦੇ ਵਿੱਚ ਤੇਲ ਜਿਹੜਾ ਵਾ ਨਾ, ਉਹ 'ਚ ਸਮੈਲ ਸਮੈਲ ਨਾ ਆਵੇ। ਹਾਂ, ਵਧੀਆ ਸੋਹਣੀ ਬਣੂਗੀ ਫਿਰ ਜੇ ਇੱਦਾਂ ਆਪਾਂ ਕਰਾਂਗੇ।
ਇਸ ਸਾਈਡ ਤੋਂ ਠੂਠੀ ਨੂੰ ਕੱਦੂਕਸ਼ ਕਰ ਲੈਣਾ, ਬਰੀਕ ਬਰੀਕ ਕਰ ਲੈਣੀ ਆ ਤਾਂ ਜੋ ਇਹਦਾ ਵੀ ਟੇਸਟ ਆਵੇ ਵਿੱਚ। ਹੁਣ ਵਿੱਚ ਆਪਾਂ ਪਾਵਾਂਗੇ ਗੁੜ, ਤਾਂ ਜੋ ਗੁੜ ਜਿਹੜਾ ਵਾ ਉਹ ਚੰਗੀ ਤਰ੍ਹਾਂ ਦੇ ਨਾਲ ਅਲਸੀ ਦੇ ਵਿੱਚ ਮਿਕਸ ਹੋ ਜਾਵੇ। ਪਹਿਲਾਂ ਗਰਮ ਤੇਲ ਦੇ ਵਿੱਚ ਗਰਮ ਤੇਲ ਦੇ ਵਿੱਚ ਆਪਾਂ ਇਹਨੂੰ ਪਾਵਾਂਗੇ, ਦੇਖ ਸਕਦੇ ਹੋ। ਤੇ ਗਿਰੀਆਂ ਵੀ ਆਪਾਂ ਨਾਲੇ ਤੇਲ ਦੇ ਵਿੱਚ ਸਿੱਟ ਦੇਣੀਆਂ, ਤੁਸੀਂ ਦੇਖਿਓ। ਤੇ ਗਿਰੀਆਂ ਵਿੱਚ ਪਾਤੀਆਂ ਵਾ, ਗਿਰੀਆਂ ਕੱਚੀਆਂ ਹੁੰਦੀਆਂ, ਇਸ ਕਰਕੇ ਨਾਲ ਹੀ ਰੜ ਜਾਣਗੀਆਂ, ਪੱਕ ਜਾਣਗੀਆਂ, ਇਸ ਕਰਕੇ ਥੋੜ੍ਹਾ ਸਮਾਂ ਪਹਿਲਾਂ ਹੀ ਪਾਤੀਆਂ ਆਪਾਂ। ਹੁਣ ਵਿੱਚ ਆਪਾਂ ਪਾਵਾਂਗੇ ਨਾਰੀਅਲ ਦੀ ਗਿਰੀ ਦਾ, ਨਾਰੀਅਲ ਦੀ ਠੂਠੀ ਆ, ਸੌਰੀ ਠੂਠੀ ਦਾ ਜਿਹੜਾ ਬਣਾਇਆ ਆਪਾਂ। ਸੋ ਇਹਨੂੰ ਨਾਲ ਹੀ ਵਿੱਚ ਆਪਾਂ ਮਿਕਸ ਕਰ ਲੈਣਾ। ਦੋਸਤੋ, ਆਪਾਂ ਜ਼ਿਆਦਾ ਬਦਾਮ, ਕਾਜੂ, ਪਿਸਤੇ ਵਗੈਰਾ ਨਹੀਂ ਵਿੱਚ ਪਾ ਸਕਦੇ ਕਿਉਂਕਿ ਤੁਹਾਨੂੰ ਪਤਾ ਅਲਸੀ ਪਹਿਲਾਂ ਹੀ ਬਹੁਤ ਜ਼ਿਆਦਾ ਗਰਮ ਹੁੰਦੀ ਆ, ਤੇ ਇਸ ਕਰਕੇ ਤੇਲ ਵੀ ਵਿੱਚ ਆਪਾਂ ਅਲਸੀ ਵਾਲਾ ਪਾਇਆ ਵਾ ਤੇ ਅਲਸੀ ਵੀ ਗਰਮ ਆ, ਤੇ ਜ਼ਿਆਦਾ ਵਿੱਚ ਆਪਾਂ ਗਰਮ ਡਰਾਈ ਫਰੂਟ ਨਹੀਂ ਐਡ ਕਰ ਸਕਦੇ।
ਉਹਦੇ ਵਿੱਚ ਕੜਾਹੀ 'ਚ ਪਾਉਣਾ ਜੀ।
ਇਹ ਸਾਰੇ ਮਿਕਸ ਨੂੰ ਐਡ ਕਰਨਾ ਇਹਦਾ ਦੋਸਤੋ, ਆਪਾਂ ਇਹਨੂੰ ਆਪਾਂ ਸਾਰਾ ਐਡ ਕਰਤਾ ਵਾ। ਹੌਲੀ ਹੌਲੀ ਹਿਲਾਉਣ ਤੋਂ ਬਾਅਦ ਇਹਨੂੰ ਪੂਰੇ ਨੂੰ ਆਪਾਂ ਮਿਕਸ ਕਰਾਂਗੇ ਤੇ ਤਾਂ ਜੋ ਇਹਦੀਆਂ ਪਿੰਨੀਆਂ ਇਹਦੀਆਂ ਪਿੰਨੀਆਂ ਬਣ ਜਾਣ। ਬਹੁਤ ਜ਼ਿਆਦਾ ਗਰਮ ਆ ਕਿਉਂਕਿ ਤੇਲ ਵੀ ਵਿੱਚ ਬਹੁਤ ਜ਼ਿਆਦਾ ਗਰਮ ਪਾਇਆ ਹੋਇਆ ਵਿੱਚ ਆਪਾਂ ਹੁਣੇ ਹੁਣੇ ਆਪਾਂ ਲਾ ਕੇ ਵਿੱਚ ਇਹਦੇ ਵਿੱਚ ਪਰਾਤ 'ਚ ਪਾਇਆ, ਮਿਕਸ ਦੇ ਵਿੱਚ ਤੇਲ ਗਰਮ ਗਰਮ ਕੀਤਾ ਹੈਗਾ। ਇਹਨੂੰ ਆਪਾਂ ਹੱਥ ਨਾਲ ਨਹੀਂ ਮਿਲਾ ਸਕਦੇ। ਥੋੜ੍ਹਾ ਠੰਡਾ ਹੋਣ ਤੋਂ ਬਾਅਦ ਇਹਨੂੰ ਆਪਾਂ ਇਹਦੀਆਂ ਪਿੰਨੀਆਂ ਨੂੰ ਵੱਟਾਂਗੇ।
ਫਸਟ ਪਹਿਲੀ ਪਿੰਨੀ, ਤੇ ਇਹਦਾ ਸਾਈਜ਼ ਆਪਾਂ ਲੱਡੂ ਜਿੰਨਾ ਰੱਖਣਾ ਵਾ, ਜਿੰਨੇ ਜਿਹੜੇ ਆਪਾਂ ਜ਼ਿਆਦਾ ਵੱਡਾ ਸਾਈਜ਼ ਨਹੀਂ ਆਪਾਂ ਰੱਖਦੇ, ਛੋਟੇ ਛੋਟੇ ਸਾਈਜ਼ ਫਿਰ ਚਾਹ ਦੇ ਨਾਲ ਖਾਧਾ ਜਾਂਦਾ ਵਧੀਆ ਤਰੀਕੇ ਨਾਲ। ਜੇ ਵੱਡੇ ਪੀਸ ਆਪਾਂ ਬਣਾਵਾਂਗੇ ਤੇ ਬੱਚੇ ਉਹਨੂੰ ਖਰਾਬ ਕਰਨਗੇ।
ਜਿਹੜੇ ਵੀ ਆ ਵਲੌਗ ਵੇਖਦੇ ਆ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰੋ।
ਦੋਸਤੋ, ਸਾਰੇ ਪ੍ਰੋਸੈਸ ਤੋਂ ਬਾਅਦ ਬਿਲਕੁਲ ਪਿੰਨੀਆਂ ਰੈਡੀ ਆ ਜੀ, ਤੇ ਇਹਦੀਆਂ ਆਪਾਂ ਹੁਣ ਪਿੰਨੀਆਂ ਵੱਟ ਰਹੇ ਆ ਤੇ ਸਵੇਰੇ ਚਾਹ ਨਾਲ ਖਾਣ ਵਾਸਤੇ ਬਿਲਕੁਲ ਰੈਡੀ ਆ। ਤੇ ਦੋਸਤੋ, ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।